ਲੋਕ ਸਾਡਾ ਅੱਧ ਗੱਭੇ ਤੇ ਹੀ ਹੁੰਦਾ ਬਾਬੇ ਫਿਰ। ਆ ਮੁੰਡੇ ਹੱਸਦੇ ਆ ਫਿਰ। ਐ ਮੁੰਡਿਓ, ਚੱਲੀਏ ਫਿਰ। ਚਲੋ ਜੀ, ਕਾਰ ਆਪਣੀ ਹੋਈ ਆ ਉਹ। ਕਾਰ ਉਹ ਮੁੰਡਿਆਂ ਨੇ ਮਾਹੌਲ ਬਣਾਇਆ ਬਾਬਾ, ਕਹਿੰਦੇ ਗੱਲਬਾਤ ਐਂਡ ਲੱਗ ਜਾਣੀ ਆ ਗੱਡੀ। ਆਏ ਸਾਡੇ ਵਾਲੇ ਦਾ ਟਰਬੋ ਪਾੜਤਾ ਇੱਕ ਨੇ, ਮਾਹੌਲ ਜ਼ਿਆਦਾ ਹੀ ਗਰਮ ਹੈ। ਮਾਹੌਲ ਬਣ ਗਿਆ ਏ। ਆਏ। ਹਲੋ, ਇਹ ਮੁੰਡਾ ਆਪਣਾ ਹੀ ਹੈ ਤਾਂ। ਆਏ ਆ ਦੇਖ, ਆ ਮੁੰਡੇ ਆਂਦੇ ਗੋਲੀ ਵਾਂਗੂ। ਆ ਮੁੰਡੇ ਪਤਾ ਨਹੀਂ ਕਿਹੜੇ ਆ ਯਾਰ। ਉਹ ਆ ਕਿਹੜੇ ਕਿਹੜੇ ਬੰਦੇ ਆਏ? ਕਰਿਓ ਜੀ ਇੱਕ ਮਾੜਾ ਜਿਹਾ। ਆਏ। ਮਾਹੌਲ ਬਣ ਗਿਆ ਏ ਤੇ ਕੁਛ ਕਰਨਾ ਪੈਣਾ ਤਾਂ ਹੀ ਗੱਲ ਬਣਨੀ ਕਹਿੰਦੇ ਮੁੰਡਿਆਂ ਦੇ। ਉਹ ਆ ਗਿਆ, ਲੈ ਮਾਹੌਲ ਬਣਾਉਣ ਲੱਗੇ। ਆ ਲੋ ਬ੍ਰੇਕ ਲਾ ਕੇ। ਲੈ ਵੇ ਬਾਬੇ, ਆਪਣਾ ਮੁੰਡਾ ਛੱਡਣ ਲੱਗਿਆ ਟਰੈਕਟਰ। ਹਾਏ। ਲੈ ਵੇ ਬਾਬਿਓ, ਮੁੰਡੇ ਨੇ ਸਾਡੇ ਨੇ ਜਹਾਜ਼ ਕੱਢ ਲਿਆ ਤੇ ਹੁਣ ਕੈਮਰੇ ਖੁੱਲੂਗੇ, ਲਾ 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 ਕਰਾਣੀ ਆ ਹੁਣ। ਲੈ ਬਈ, ਆ ਗਿਆ ਆਪਣਾ ਟਰੈਕਟਰ ਇੱਕ ਹੋਰ। ਆਏ। ਲੈ ਵੇ ਬਾਬਿਓ, ਲਾ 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 ਹੋਈ ਪਈ ਐ। ਹਾਏ, ਇਸ ਮਾਹੌਲ ਚੈੱਕ ਕਰੋ ਬਾਬਿਓ। ਬਈ ਹੁਣ ਕਹਿੰਦੇ ਬਈ ਗੱਲਬਾਤ ਬਣਨੀ ਚਾਹੀਦੀ, ਪਰ ਐ ਗੱਲਬਾਤ ਬਣਾਣੇ ਵਾਲਾ ਬੰਦਾ ਸਾਡਾ ਚੱਲ ਗਿਆ, ਉਧਰ ਨੂੰ ਆਊਂਗਾ ਹੁਣ। ਲੈ ਵੇ ਰੂਬੀਕੋਨ ਨਾਲ। ਹਾਏ। ਲੈ ਬਾਬਾ, ਚੈੱਕ ਕਰੋ ਮਾਹੌਲ। ਓਏ ਓਏ, ਉਰੇ ਦੇ ਬਣਾਈ ਖੜਾ ਕੇ ਖੜ ਜਾ। ਚੱਲ ਫੇਰ ਆਣ ਦੇ। ਓਕੇ ਰਿਪੋਰਟ ਆਇਆ। ਲੈ ਵੇ ਬਾਬੇ, ਮਾਹੌਲ ਵੇ ਬਣਾ ਹੀ ਦਿੰਦੇ ਆ, ਕਹਿੰਦੇ ਗੱਲਬਾਤ ਬਣੀ ਨਹੀਂ ਦੁਬਾਰ ਕੇ ਪਹਿਲਾਂ।
ਇੱਥੇ ਹੀ ਬਣਾਉਂਦੇ ਆ ਮਾਹੌਲ, ਤਾਂ ਹੀ ਗੱਲਬਾਤ ਬਣਨੀ ਕਹਿੰਦੇ। ਮਾਹੌਲ ਠੰਡਾ ਹੀ ਚੱਲਿਆ ਕਰਦਾ ਗੱਦਾ ਕਹਿੰਦੇ। ਆ ਗਿਆ। ਹਾਏ, ਉਹ ਸਾਡਾ ਦੂਆ ਏ, ਦੂਆ ਮੁੰਡਾ। ਹਾਂ, ਲੈ ਵੀ ਬਾਬਿਓ, ਆ ਗਿਆ। ਉਹ ਇੱਥੇ। ਆਏ ਹਾਏ, ਇਸ਼ਕ। ਆ ਸਾਡੇ ਵਾਲੇ ਇੱਕ। ਹਾਏ। ਮੈਂ ਕਹਿੰਦਾ ਕੀ ਕਰਦੇ ਉਹਨੂੰ ਰੇਸ ਨੂੰ? ਨਾ ਨਾ ਭਰਾਵਾ, ਮੈਨੂੰ ਉਦਾਂ ਹੀ ਲੱਗਦਾ ਮਾਹੌਲ ਠੰਡਾ ਹੀ ਆ, ਆਪਣੇ ਬੰਦੇ ਹੀ ਆ। ਸੁਲਤਾਨ ਵਾਲਾ ਨਹੀਂ ਹੋਣੇ ਮੇਰੇ ਹਿਸਾਬ ਨਾਲ। ਲੈ ਵੇ ਬਾਬਿਓ, ਮਾਹੌਲ ਬਣੀ ਜਾਂਦਾ, ਪੁਲਿਸ ਦੀ ਰੇਡ ਵੱਜ ਸਕਦੀ ਆ ਅੱਜ ਸਾਜਰੇ ਹੀ, ਕਿਉਂਕਿ ਇਕੱਠ ਜ਼ਿਆਦਾ ਹੋ ਗਿਆ ਪਹਿਲਾਂ ਨਾਲੋਂ। ਹਾਏ, ਮੁੰਡੇ ਖਿੱਚੀ ਫਿਰਦੇ ਆ। ਆ ਮੈਨੇਜਰ। ਮਾਹੌਲ ਬਣਾਊਗਾ ਮੁੰਡਾ, ਮੈਨੂੰ ਲੱਗਦਾ ਮਾਹੌਲ ਬਣੂਗਾ ਮੁੰਡੇ ਦਾ ਲੱਗਦਾ। ਹਾਏ, ਆਵਾਜ਼ ਵਧੀਆ ਵਾ। ਕਰੋ ਚੈੱਕ ਬਾਬੇ ਮਾਹੌਲ। ਹਾਏ। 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 ਨਾਜਰ ਗਿਆ। ਜੱਸੇ ਓਏ, ਬਣਾ ਮਾਹੌਲ।
ਜਾਣ ਦੋ, ਆ ਗਏ, ਆ ਗਏ।
ਆਹੋ, ਆ ਦੇਖੋ ਸਾਡੇ ਭਰਾ ਨੇ ਕਿੰਨਾ ਚੰਗਾ ਕੰਮ ਕੀਤਾ ਤੇ ਸਾਨੂੰ ਵੀਰ 735 ਵਾਲੇ ਮਿਲ ਗਏ, ਇਹਨਾਂ ਨੇ ਸਾਡੀ ਸਹਾਇਤਾ ਕੀਤੀ। ਅਰਜੀ ਲਿਖ ਦਿਆ ਕਰੀਏ ਵਲੋਗ 'ਚ ਵੀ। ਤੇ ਜੱਸੇ ਦੇ ਭਾਈ ਮਗਰ ਲੱਗ ਗਏ, ਪਹਿਲਾ ਟਰਬੋ ਉਹਨੇ ਪਾਟਿਆ ਤੇ ਇਹਨਾਂ ਨੇ ਭਾਈ ਉਹਨੇ ਪੈਪ ਪਾੜਤਾ। ਕਿੱਧਰ ਗਏ ਸਾਡੇ ਵੀਰ? ਆਏ, ਮਾਹੌਲ ਬਣਾ ਛੱਡਿਆ। ਐ ਜੋ PGI ਵਾਲਿਆਂ ਨਾਲੋਂ ਭੈੜੇ ਬੰਦੇ ਆ ਸਾਡੇ। ਇਹ ਇੱਕ ਅੱਧੇ ਨਹੀਂ ਲੱਗੇ ਵੇ। ਤਾਂ ਪੀਪਲੀ ਦਾ ਘਾਟਾ ਪਿਆ ਕਰਦਾ, ਪੀਪਲੀ ਕਿੱਥੇ ਚੱਲ ਗਿਆ ਸਾਡਾ?
ਯਾਰ ਪੈਪ ਆ, ਉਹ ਤਾਂ ਪੈਰ
ਲੈ ਵੀ ਬਾਬੇ, ਉਹ ਡਾਕਟਰ ਬਹੁਤ ਆ, ਹੁਣ ਦੇਖ ਲਓ ਕਾਰੀਗਰ ਕਿੰਨੇ ਲੱਗ ਗਏ ਇੱਕ ਟਰੈਕਟਰ ਨੂੰ ਹੀ। ਲੈ ਵੇ ਪੱਪੀ ਵੀ ਆ ਗਿਆ, ਕਾਲਾ ਹੋ ਗਿਆ, ਇਹਨੇ ਟਰੈਕਟਰ ਦੀ ਇਹੀ ਦੇਈ ਫੇਰਤੀ।
ਆ ਜਦ ਪੈਪ ਪਾਟਿਆ ਤੇ ਜਦ ਲੱਗੇ ਵੇ।
ਹਾਏ, ਆ ਤੇਰੀ ਮਿਹਰਬਾਨੀ ਹੋਈ ਆ ਟਰੈਕਟਰ ਨੂੰ। ਆਪਣੇ ਵਾਲੇ ਦਾ ਟਰੈਕਟਰ ਦਾ ਪੈਪ ਪਾੜਿਆ, ਇਹਦਾ ਵੀ ਪੜਵਾਤਾ ਨਾਲ। ਆਪਣੇ ਵਾਲੇ ਦਾ ਟਰਬੋ ਵੀ ਪਾੜਿਆ ਤੇ।
ਭੈਣ ਦੀ ਲੰਨ, ਨਜ਼ਰ ਤਾਂ ਪੱਥਰਾਂ ਨੂੰ ਪਾੜ ਦਿੰਦੀ, ਇਹਦਾ ਫੇਰ ਟਰਬੋ ਆ।